ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਤੁਹਾਡੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ, ਸੰਤਾਂ ਦੇ ਕੋਠਿਆਂ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਸਿਰ ਝੁਕਾਉਂਦੇ ਹੋਏ ਨਮਸਕਾਰ ਕਰਦੇ ਹੋਏ ਵੀਡੀਓ ਦੀ ਸ਼ੁਰੂਆਤ ਕਰਾਂਗੇ, ਕਿਉਂਕਿ ਜਿਸ ਸਥਾਨ ਦੇ ਉੱਤੇ ਆਪਾਂ ਮੌਜੂਦ ਆ ਮਿੱਤਰੋ ਇੱਕ ਪਵਿੱਤਰ ਧਰਤੀ ਆ। ਤੇ ਅੱਜ ਆਪਾਂ ਜਾਨਵਰ ਚਾਰ ਪੰਜ ਦਿਖਾਉਣੇ ਆ। ਆਪਾਂ ਸ਼ੁਰੂਆਤ ਅੱਜ ਮੱਝ ਤੋਂ ਨਹੀਂ ਕਰਨੀ, ਅੱਜ ਬਾਈ ਦੇ ਕੋਲ ਇੱਕ ਤੋਕੜ ਗੱਪਣ ਚੈੱਕ ਪਾਸ ਗਾਂ ਆ, ਆਪਾਂ ਉਹਦੇ ਤੋਂ ਸ਼ੁਰੂਆਤ ਕਰਾਂਗੇ ਮਿੱਤਰੋ। ਆਓ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ।
ਦਾਣਾ ਪਾ ਦੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਆ, ਵਧੀਆ।
ਪਹਿਲਾਂ ਤਾਂ ਜੀ ਨਵੇਂ ਸਾਲ ਦੇ ਦੂਜੇ ਦਿਨ ਦੀਆਂ ਮੁਬਾਰਕਾਂ ਜੀ।
ਸਵਾ ਮੁਬਾਰਕਾਂ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਵਧਾਈਆਂ ਜੀ।
ਹਾਂਜੀ, ਹੋਰ ਠੀਕ ਠਾਕ ਆ ਜੀ? ਹਾਂਜੀ। ਤੇ ਅੱਛਾ ਬਾਈ, ਅੱਜ ਜਾਨਵਰ ਪੰਜ ਆ ਹਨਾ ਕਿ ਛੇ?
ਛੇ ਹੋ ਗਏ, ਸੱਤ ਹੋ ਗਏ।
ਛੇ ਸੱਤ ਹੋ ਗਏ ਜਾਨਵਰ ਹੈਗੇ ਆਪਣੇ ਕੋਲੇ ਚੰਗੇ।
ਹਾਂ,
ਅੱਜ ਪਹਿਲਾਂ ਗਾਂ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਬਾਈ?
ਇਹ ਚੌਥਾ ਮਹੀਨਾ ਲੱਗਾ ਜੀ ਇਹਨੂੰ।
ਗੱਭਣ ਆ ਜੀ?
ਹਾਂ, ਇੱਕ ਅੱਧਾ ਦਿਨ ਘੱਟ ਹੋ ਸਕਦਾ, ਵੱਧ ਨਹੀਂ।
ਠੀਕ ਆ ਜੀ। ਤੇ ਦੁੱਧ ਬਾਈ?
ਬਾਰਾਂ ਕਿਲੋ ਹੈ, ਬਹੁਤ ਜ਼ਿਆਦਾ ਜੀ।
ਠੀਕ ਆ, ਠੰਡੀ ਸੀਲ ਆ ਤੇ ਦੂਜੇ ਸੂਏ ਲਈ ਸੂਣਾ ਇਹਨੇ?
ਦੂਜੇ ਵਾਸਤੇ ਸੂਣਾ।
ਠੀਕ ਆ ਜੀ। ਕਿੰਨੇ ਦੀ ਦੇ ਦਈਏ ਬਾਈ?
ਕਰ ਲਾਂਗੇ, ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰ ਤੋਰ ਦਈਏ ਮਾੜੀ ਜੀ ਕਿ ਰਹਿਣ ਦਈਏ?
ਤੋਰ ਦਿੰਨੇ।
ਤੋਰ ਦੀ ਮਾੜੀ ਜੀ, ਕੱਢ ਦੀ ਬਾਹਰ ਨੂੰ। ਲੈ ਜੀ ਮਿੱਤਰੋ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਠੰਡੀ ਸੀਲ ਆ, ਦੂਜੇ ਸੂਏ ਲਈ ਗੱਭਣ, ਬਾਰਾਂ ਕਿਲੋ ਦੁੱਧ ਆ।
ਸੀਲ।
ਦੇਖ ਸਕਦੇ ਆ ਤੁਸੀਂ ਮਿੱਤਰੋ ਇੱਕ ਵਾਰੀ ਇਹਨੂੰ ਕਰਮ ਵਾਲੀ ਨੂੰ। ਹਾਂ, ਦੇਖ ਸੋ ਸੋਈ ਮਿੱਤਰੋ ਇਹਨੂੰ ਇੱਕ ਵਾਰੀ ਹੁਣ। ਹੂੰ, ਠੀਕ ਆ। ਵੈੜ ਚੰਗੀ ਆ ਯਾਰ, ਗੋਲ ਮਟੋਲਾ, ਨਿੱਗਰ ਜਾਣ ਵਾਲੀ, ਲਹੂ ਪਾਣੀ ਵਾਲੀ ਵੱਛੀ ਆ।
ਦੁੱਧ ਵੀਹ ਬਾਈ ਕਿਲੋ ਵਾਲੀ ਹੈਗੀ ਹੈ।
ਹੂੰ, ਦਿੱਤਾ ਹੋਊਗਾ ਬਈ, ਲੇਵੇ ਭਾਂਡੇ ਵਾਲੀ ਆ, ਵੱਛੀ ਚੰਗੀ ਆ ਯਾਰ। ਤੇ ਹੁਣ ਬਾਰਾਂ ਕਿਲੋ ਦੁੱਧ ਆ ਹਨਾ। ਰੇਟ ਆਈਡੀਆ ਜਿਹਾ ਦੱਸ ਦਈਏ ਮਾੜਾ ਜਿਹਾ।
ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਬਾਈ ਜੀ, ਆਹ ਤਾਂ ਹੋਈ ਨਾ ਗੱਲ। ਤੇ ਆਹ ਦੋ ਨੰਬਰ ਤੇ ਮੈਂ ਜਿਹੜੀ ਬਾਈ
ਇਹ ਛੇ ਮਹੀਨਿਆਂ ਦੀ ਹੈ।
ਗੱਬਣ, ਦੁੱਧੋਂ ਡਰਾਈ,
ਹਾਂਜੀ, ਦੁੱਧੋਂ ਡਰਾਈ ਹੋ ਗਈ, ਪਹਿਲਾਂ ਸੀਗਾ ਦੁੱਧ।
ਦੇਣ ਲੈਣ ਵਾਲਾ ਰੇਟ
ਤਰੇਹਠ ਹਜ਼ਾਰ,
ਜਿਸ ਤੈਨੂੰ ਨਵਾਂ ਸਾਲ ਆ, ਦੂਜਾ ਦਿਨ, ਕਿੰਨੇ ਦੀ?
ਇਕਾਹਠ, ਇਕਾਹਠ ਹਜ਼ਾਰ।
ਠੀਕ ਆ ਜੀ, ਆਹ ਤਾਂ ਹੋਈ ਨਾ, ਇਹਨੂੰ ਤਾਂ ਰਹਿਣ ਦੀ ਖੋਲਣ ਨੂੰ ਯਾਰ।
ਨਹੀਂ, ਇਹਨੂੰ ਰਹਿਣ।
ਤੇ ਆਹ ਬਾਈ ਦਸ ਨੀਲੀ ਰਾਵੀ ਦੀ,
ਇਹ ਡੇਢ ਦੋ ਮਹੀਨੇ ਦੀ ਸੂਈ ਹੈ।
ਆਹ ਬੱਚਾ ਇਹਦਾ ਜੀ, ਕੱਟਾ ਮਗਰ ਜੀ, ਬੰਦ ਕਰ ਦਿਓ।
ਹਾਂਜੀ ਹਾਂਜੀ,
ਅੱਛਾ, ਇਹ ਡੇਢ ਮਹੀਨੇ ਤੋਂ ਉਹਦੀ ਸੂਈ ਆ। ਦੁੱਧ ਬਾਈ ਕਿੰਨਾ?
ਇਹਦਾ ਗਿਆਰਾਂ ਕਿਲੋ ਆ,
ਠੀਕ ਆ, ਮੈਂ ਇਹਦੀ ਕੁਆਲਿਟੀ ਬਹੁਤ ਆ ਹਨਾ ਬਾਈ।
ਬਹੁਤ ਜ਼ਿਆਦਾ ਜੀ।
ਹੂੰ, ਕਿੰਨੇ ਦੀ ਬਾਈ ਫਿਰ ਦੇ ਦਈਏ? ਅੱਛਾ ਬਾਈ, ਫਿਰ ਕਿੰਨੇ ਦੇ ਦੇ ਦਈਏ?
ਇਹ ਦੇ ਦੇ ਨੱਬੇ ਹਜ਼ਾਰ ਦੀ।
ਮਾਨ ਕਰ ਦਈਏ ਵਿੱਚੋਂ?
ਪਚਾਨਵੇਂ ਤੋਂ ਮੈਂ ਆਪ ਹੀ ਬੈਕ ਕਰ ਲਿਆ ਅੱਜ।
ਅੱਛਾ, ਨਵਾਂ ਸਾਲ ਦੂਜਾ ਦੇਣਾ।
ਨਵਾਂ ਸਾਲ ਕਰਕੇ। ਹਾਂ, ਡਰਦੀ।
ਹੈਂ ਬਾਈ, ਦੂਜਾ ਦੇਣਾ ਐ ਕਰ ਕਿੱਥੇ ਤੂੰ
ਹਾਂ, ਆਪਾਂ ਪੰਜ ਚੱਕਤਾ, ਫਿਰ ਦੂਜਾ ਦਿਨ ਕਰ
ਦੂਜਾ ਦਿਨ ਕਰਕੇ, ਜੇ ਜੇ ਕੱਲ ਨੂੰ ਤੀਜਾ ਦਿਨ ਹੋ ਗਿਆ ਫਿਰ?
ਫਿਰ ਚੱਕ ਦਿਆਂਗੇ।
ਠੀਕ ਹੈ ਅੱਜ ਇੱਕ ਦਿਨ ਉਹਦਾ ਪੰਜ ਪੰਜ।
ਇੱਕ ਦਿਨ ਦਾ ਪੰਜ ਪੰਜ।
ਅੱਛਾ ਬਾਈ, ਤੇ ਉਹ ਚਵਾਈ ਚਵਾਈ ਕਿਵੇਂ ਲੱਗੀ ਆ?
ਇੱਕ ਨੰਬਰ,
ਇੱਕ ਨੰਬਰ, ਯਾਦ ਕਰੂਗਾ।
ਯਾਦ ਕਰੂਗਾ।
ਠੀਕ ਹੈ ਬਾਈ। ਤੇ ਆਹ ਬਾਈ ਕਿੱਥੋਂ ਖਰੀਦ ਲਿਆਂਦੀ ਹੈ?
ਇਹਦੀ ਮੈਂ ਤੈਨੂੰ ਇਹਦੀ ਦੂਜੀ ਦੀ ਤੈਨੂੰ ਫੋਟੋ ਪਾਉਂਗਾ।
ਹੂੰ
ਇਹ ਆਪਣੇ ਸਾਹਮਣੇ ਦੁੱਧ ਰਾਜਸਥਾਨ ਦੇ ਵਿੱਚ
ਹੂੰ
ਇੱਕੀ ਬਾਈ ਕਿਲੋ ਇਹਦੀ ਮਾਂ ਦਾ ਰਿਕਾਰਡ ਹੈ।
ਦਾ ਮਾਂ ਦਾ ਹੈ।
ਕਿਉਂਕਿ ਜੇ ਆਪਾਂ ਇਹਦੇ ਵਿੱਚ ਕਹੀਏ ਨਾ ਝੂਠ ਜਿਹਾ ਲੱਗੂਗਾ, ਆਪਾਂ ਉਹ ਉਹ ਗੱਲਾਂ ਬਿਲਕੁਲ ਨਹੀਂ ਕਰਨੀਆਂ।
ਹੂੰ ਸਿੰਘ ਬੜਾ ਚੰਗਾ ਕੱਟੀ ਦਾ।
ਸਿੰਘ ਵੀ ਚੰਗਾ, ਥੱਲੋਂ ਵੇਖਿਓ ਜੀ,
ਹੂੰ ਵਿਖਾਈ ਪੁੱਤ ਓਏ।
ਦੇਖਿਓ
ਜੈਲੀ ਵੀ ਬਹੁਤ ਆ ਹਨਾ, ਤੇਰੇ ਵਾਂਗੂ ਜਮਾਂ ਠੰਡੀ ਸੀ ਜਿਵੇਂ ਤੂੰ।
ਬਹੁਤ ਜ਼ਿਆਦਾ ਹੀ। ਲੈ ਛਣ
ਹੂੰ ਨਹੀਂ ਠੀਕ ਆ ਬਾਈ। ਕਿੰਨੇ ਦੀ ਬਾਈ ਤੋਰ ਦਈਏ ਬਾਈ ਇਹਨੂੰ ਤਾਂ ਯਾਰ?
ਇਹਨੂੰ ਕੋਈ ਨਹੀਂ ਇਹੋ ਜਿਹਾ ਪੁੱਠੇ ਬਣ ਭੱਜੂਗੀ, ਜਵਾਨ ਆ।
ਚੱਲ ਕਿੰਨੇ ਦੀ ਦੇ ਦਈਏ ਬਾਈ?
ਇਹ ਪਚਵੰਜਾ ਹਜ਼ਾਰ ਦੀ ਦੇ ਦੇ,
ਬਸ ਵੀ ਮੰਨ ਲਾ ਰਿਕਾਰਡ ਵੀ ਬਹੁਤ ਚੰਗਾ ਯਾਰ ਫਿਰ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਨੋਟ ਕਰ ਲੈ, ਇੱਕ ਮੈਨੂੰ ਦੇ ਦੇ ਵਾਪਸੀ ਇਹਦੀ।
ਹੂੰ ਸਾਈ ਕਰ ਲੈ ਚਾਲੀ ਹਜ਼ਾਰ ਦੀ ਤੇ ਇੱਕ ਲੱਖ ਚਾਲੀ ਹਜ਼ਾਰ ਦੀ ਫੜਾਈ ਦੀ ਹਜ਼ਾਰ ਰੁਪਈਆ ਸਾਈ।
ਇੱਕ ਲੱਖ ਸਹੀ ਅੱਜ ਕਰ ਲੈ, ਭਲਾ ਅੱਜ ਵਿੱਚੋਂ ਹੀ ਰੱਖ ਲੈ। ਹਾਂ, ਇੱਕ ਲੱਖ ਚਾਲੀ ਹਜ਼ਾਰ ਦੀ ਮੈਂ ਲਊਂਗਾ।
ਇਹ ਬਾਈ ਲਊ ਹਜ਼ਾਰ ਰੁਪਈਆ ਸਾਈ ਦੇ ਦਈਏ।
ਹਾਂ, ਹਜ਼ਾਰ ਦੇ ਦਿਓ।
ਠੀਕ ਆ ਬਾ, ਮੋੜ ਦੀ ਫਿਰ ਵੀਡੀਓ ਤੋਂ ਬਾਅਦ ਚੰਗਾ, ਹੁਣ ਲੱਜ ਰੱਖ ਲਈ ਇੰਨਾ ਹੈਗਾ।
ਹਾਂ ਵੀ ਬਿਲਕੁਲ ਬਿਲਕੁਲ।
ਅੱਛਾ ਬਾਈ, ਤੇ ਇੱਧਰਲੇ ਪਾਸੇ ਇੱਕ ਨੀਲੀ ਰਾਵੀ ਦੀ ਹੋਰ ਮੈਂ ਖੜੀ
ਇਹ ਤਾਂ ਕੱਲ ਬਣ ਗਈ ਬੱਬੇ ਦੇ ਸਾਹ ਤੋਂ।
ਬਣ ਗਈ ਕੱਲ ਇਹ। ਠੀਕ ਆ, ਤੇ
ਹਾਂ, ਹੁਣ ਇਹ ਦੁੱਧ ਘਟ ਗਈ ਥੋੜਾ ਜਿਹਾ, ਦੁੱਧ ਦਸ ਕਿਲੋ ਠੰਡਾ ਇਹਦਾ।
ਠੀਕ ਆ, ਤੇ ਆ ਕੱਟਾ ਇਹਦੇ ਮਗਰ ਹਨਾ, ਫਿਰ ਹਰ ਵਰਿਆਈ ਮੱਝ ਸਮਝ ਲਈਏ ਇਹਨੂੰ ਹਨਾ ਬਾਈ।
ਹਾਂਜੀ ਬਿਲਕੁਲ ਬਿਲਕੁਲ ਜੀ।
ਹੂੰ ਕਿੰਨੇ ਦੀ ਦੇ ਦਈਏ ਬਾਈ ਅੱਜ?
ਊਂ ਸੀਲ ਠੰਡੀ ਬਹੁਤ ਹੈ।
ਕਿੰਨੇ ਦੀ ਦੇ ਦਈਏ?
ਇਹ ਵੀ ਦੇ ਦਗੇ ਨੱਬੇ ਦੀ।
ਨੱਬੇ ਦੀ ਲਾੜ ਕਰ ਦਈਏ ਵਿੱਚੋਂ। ਕਿੰਨਾ? ਨਵਾਂ ਸਾਲ ਦਾ ਦੂਜਾ, ਨਵੇਂ ਸਾਲ ਦਾ ਦੂਜਾ ਦਿਨ।
ਦੋ ਹਜ਼ਾਰ, ਤਿੰਨ ਹਜ਼ਾਰ
ਨਹੀਂ ਇਹਦਾ ਵੀ ਪੰਜ ਹੀ ਡਾ ਦੇ ਯਾਰ, ਪਚਾਸੀ ਦੀ ਕਰ ਦਈਏ।
ਦਾ ਦੇ ਚੱਲਣ।
ਚੱਲ ਠੀਕ ਆ। ਲੈ ਵੀ ਮਿੱਤਰੋ, ਇਹ ਵੀ ਜਿਹੜੀ ਮੈਂ ਦਿਖਾਈ, ਇੱਧਰਲੇ ਪਾਸੇ ਵੀ ਭਰਾ ਹੁਣੀ ਆਏ ਹੋਏ ਆ। ਅੱਛਾ ਬਾਈ ਸੁਖਮੰਦਰ ਉਰੇ ਆ ਮਾੜਾ ਜਿਹਾ। ਆਹ ਬਾਈ ਨੂੰ ਝੋਟੀ ਦਿੱਤੀ ਸੀ ਨਾ ਉਦੋਂ ਫੁਲਕਾਰੀ ਵਾਲੀ ਹਨਾ, ਇਹ ਬਾਈ ਉਹੀ ਹੈ ਨਾ।
ਬਿਲਕੁਲ।
ਇਹ ਉਹ ਝੋਟੀ ਦਾ ਪੱਟੇ ਹੀ ਫੇਰ ਆ ਗਿਆ ਤੇਰੇ ਕੋਲੇ ਵੀ ਕੋਈ ਲਿਆਵਾਂ ਤੋਹਫਾ ਹੁੰਦੇ।
ਹਾਂ, ਨਹੀਂ ਇਹ ਦੋ, ਦੋ ਲੈ ਗਈ, ਹੁਣ ਦੋ ਹੋਰ ਲੈਣੀਆਂ ਇਹਨਾਂ ਨੇ।
ਅੱਛਾ ਉਦੋਂ ਬਾਅਦ ਠੀਕ ਆ, ਵੀ ਝੋਟੀ ਦੇ ਪੱਟੇ ਆ,
ਤੇ ਫੋਨ ਫੋਨ ਚੱਕਿਆ ਨਹੀਂ ਕਰਕੇ
ਹਾਂ, ਝੋਟੀ ਦੇ ਪੱਟੇ ਆ।
ਝੋਟੀ ਦੇ ਪੱਟੇ ਆ ਤੁਸੀਂ ਹਨਾ। ਹੂੰ ਉਹਦੀ ਰੀਲ ਨੂੰ ਵੀ ਲੋਕਾਂ ਨੇ ਐ ਸਮਝਿਆ ਵੀ ਮਾਲਾ ਸੁਖਮੰਦਰ ਬਾਈ ਨੂੰ ਵੀ ਕਰਤਾ ਪਾਗਲ ਲੋਕਾਂ ਨੇ ਫਿਰ।
ਬਹੁਤ ਉਹਦਾ ਨਾ ਕਾਫੀ ਕਹਿੰਦੇ ਸੀ ਇਹਨਾਂ ਨੂੰ ਇੱਥੇ ਹੀ
ਹਾਂ
ਝੋਟੀ ਹੈ ਹੀ ਬਹੁਤ
ਕਹੀ ਜਾਂਦੇ।
ਹੂੰ ਉਹਦੇ ਉਹਦਾ ਤੁਹਾਨੂੰ ਨਫਾ ਵੀ ਮਿਲਦਾ ਸੀ
ਸੁਨੱਖੀ ਆ।
ਹਾਂ,
ਯਾਰ।
ਹਾਂ, ਉਹਦੇ ਉਹਦੇ ਵੀਹ ਹਜ਼ਾਰ ਕਹਿੰਦੇ ਸੀਗੇ।
ਕਿੰਨਾ ਮਿਲਦਾ ਸੀ? ਸਹੀ ਮੰਨਦੇ ਪੰਦਰਾਂ ਵੀਹ ਹਜ਼ਾਰ ਲੱਗ ਗਏ ਮੈਨੂੰ।
ਵੀਹ ਹਜ਼ਾਰ ਰੁਪਈਆ ਕਹਿੰਦੇ।
ਹੂੰ ਹੂੰ ਤੇ ਫਿਰ ਲੈ ਲੈਂਦਾ ਯਾਰ, ਕੀ ਹੈ
ਇੱਥੇ ਖੜੀ ਤੁਸੀਂ।
ਸਭ ਘਰੇ ਰੱਖਣੀ ਸੀ।
ਇੱਥੇ ਇੱਥੇ ਆਇਆ ਮੇਰੇ ਕੋਲ ਹੀ, ਫਿਰ ਲੈ ਲੈਂਦਾ ਨਫਾ।
ਨਹੀਂ ਯਾਰ, ਆਪਾਂ ਤਾਂ ਸ਼ੌਂਕ ਨਾਲ ਰੱਖਣੀ ਹੈ।
ਇੱਕ ਹੋਰ ਭਾਲਦਾ ਫਿਰਦਾ ਨਾ,
ਇਹਨਾਂ ਨੂੰ ਪੈਸਿਆਂ ਨਾਲ ਥੋੜ੍ਹਾ ਮਤਲਬ ਹੈ।
ਹਾਂ, ਨਹੀਂ ਮੈਂ ਦੋ ਲੈਣੀਆਂ ਹੋਰ, ਇਹਨੂੰ ਮੈਂ ਕਿਹਾ।
ਇਹ ਹੁਣ ਨਹੀਂ ਦਿੰਦਾ ਲਿਆ ਕੇ ਛੇਤੀ।
ਅੱਜ ਮੈਂ ਇਹਨੂੰ ਕਹਿਦਾ, ਮੈਂ ਕਿਹਾ ਅੱਜ ਮੈਂ ਆਖੇ ਫੋਨ ਨਹੀਂ ਚੱਕਿਆ, ਮੈਂ ਕਿਹਾ ਵੀ ਬਾਈ ਸਰਬੇ ਨੇ ਆਉਣਾ।
ਹੂੰ ਤੇ
ਪਹਿਲਾਂ ਫੋਨ ਲੈ।
ਤੇ ਉਸ ਤੋਂ ਬਾਅਦ ਫੋਨ ਕੱਟਿਆ ਗਿਆ, ਉਧਰ ਰੱਖਿਆ ਇਹਨਾਂ ਨੂੰ ਆ ਲਾਉਣ ਲੂਣ ਲੱਗ ਗਏ।
ਦੂ ਇਹ ਦੂਜਾ ਦਿਨ ਆ ਨਵੇਂ ਸਾਲ ਦਾ, ਇਹਨੂੰ ਹੁਣ ਕਿੱਧਰ ਕਿੱਦਣ ਲਿਆ ਕੇ ਦੇਂਗਾ?
ਇਹ ਇੱਥੇ ਆਏ
ਚੋ
ਇਹਨੂੰ ਪਰਸੋਂ।
ਹਾਂ, ਹੁਣ ਦੱਸ ਵੀ ਵਾਅਦਾ ਕਰ ਉਸ ਦਿਨ।
ਦੱਸ ਅੱਜ ਵਾਅਦਾ ਕਰ ਤੂੰ।
ਹਾਂ,
ਅੱਜ
ਹਾਂ ਵੀ ਉਹ
ਅੱਜ
ਕੀ- ਅੱਜ ਕੀ ਦਿਨ ਹੈ?
ਅੱਜ ਦੂਜਾ ਦਿਨ, ਦੋ ਤਰੀਕ ਹੂੰ ਅੱਜ ਦੂਜਾ ਦਿਨ ਆ ਤੇ ਦੋ ਤਰੀਕ ਆ।
ਵੀਡੀਓ ਚੈਨਲ ਵਾਲੇ ਤੁਸੀਂ ਵੀ ਇੱਧਰ ਹੀ ਆ ਜਾਓ। ਹਾਂ, ਵੀਡੀਓ ਚੈਨਲ।
ਆ ਅੱਜ ਦੋ ਤਰੀਕ ਹੈ।
ਹਾਂ,
ਹਾਂ,
ਛੇ ਛੇ ਚੱਲ ਚੱਲ ਦਸ ਤਰੀਕ ਦਾ ਹੋ ਗਿਆ।
ਦਸ ਤਰੀਕ ਦਾ, ਦਸ ਦਸ ਦਾ ਕਹਿ। ਹਾਂ, ਦਸ ਤਰੀਕ ਦਾ ਵਾਅਦਾ, ਅੱਠ ਦਿਨ ਦੇ ਦੇ ਬਾਈ ਇਹਨੂੰ।
ਚੱਲ ਠੀਕ ਹੈ, ਚੱਲ ਠੀਕ ਹੈ।
ਲੈ ਵੀ ਅੱਠਾਂ ਦਿਨਾਂ ਦੇ ਵਿੱਚ
ਲੈ ਵੀ ਹੁਣ ਮੈਂ ਦਸ ਤਰੀਕ ਤੋਂ ਵੱਧ ਨਾ ਹੋਵੇ ਤੈਨੂੰ ਮੈਂ
ਹੁਣ
ਨਾ ਬਾ ਠੀਕ ਹੈ।
ਫੋਨ ਲਾ ਦੇਣਾ ਜੇ ਦਸ ਤਰੀਕ ਤੋਂ
ਬਾਅਦ ਰੋਜ਼ ਦਾ
ਹਜ਼ਾਰ ਰੁਪਈਆ ਫਿਰ ਜੁਰਮਾਨਾ ਲੱਗੂ ਰੋਜ਼ ਦਾ।
ਹਰ ਰੋਜ਼ ਦਾ।
ਬਾ ਠੀਕ ਹੈ।
ਹਾਂ, ਬਸ ਸਹੀ ਹੈ।
ਲੈ ਬਾਈ, ਦਸ ਤੋਂ ਬਾਅਦ ਜੇ ਗਿਆਰਾਂ ਹੋਈ ਹਜ਼ਾਰ ਰੁਪਿਆ ਜੁਰਮਾਨਾ।
ਜਰਮਨ
ਹਾਂ
ਉਹ ਪੈਸੇ ਮੈਨੂੰ ਦੇ ਦੀ ਭਾਈ ਬਣ ਕੇ ਪਹਿਲਾਂ।
ਬਸ ਠੀਕ, ਉਹ ਆਪਾਂ ਕਰ ਲਾਂਗੇ।
ਹਾਂ, ਉਹ ਤੂੰ ਹਾਂ ਕੋਈ ਨਾ, ਹਾਂ,
ਠੀਕ ਆ,
ਠੀਕ ਹੈ।
ਠੀਕ ਹੈ ਬਾਈ।
ਠੀਕ।
ਤੇ ਹਾਂ, ਬਾਈ ਦਾ ਨੰਬਰ ਹੈਗਾ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂ ਹਾਂ।